ਚਾਰ ਅਕਤੂਬਰ ਉੱਨੀ ਸੌ ਸਤੱਤਰ ਯੂਨਾਈਟਿਡ ਨੇਸ਼ਨ ਨਿਊਯਾਰਕ ਦੇ ਵਿੱਚ ਭਾਰਤ ਦਾ ਵਿਦੇਸ਼ ਮੰਤਰੀ ਹਿੰਦੀ ਦੇ ਵਿੱਚ ਭਾਸ਼ਣ ਦੇ ਰਿਹਾ ਹੈ ਅਤੇ ਸਮਾਪਤੀ ਹੁੰਦੀ ਹੈ ਜੈ ਜਗਤ ਬੋਲ ਕੇ, ਮਤਲਬ ਵਸੁਧੈਵ ਕੁਟੰਬ, ਸਭ ਦਾ ਭਲਾ ਹੋਵੇ। ਇਹ ਪਹਿਲੀ ਵਾਰ ਸੀ ਕਿ ਭਾਰਤ ਦਾ ਕੋਈ ਨੇਤਾ ਵਿਸ਼ਵ ਪਟਲ ਦੇ ਉੱਪਰ ਹਿੰਦੀ ਦੇ ਵਿੱਚ ਆਪਣਾ ਕੋਈ ਲੈਕਚਰ ਦੇ ਰਿਹਾ ਹੋਵੇ। ਉਹ ਤੋਂ ਲਗਭਗ ਦੋ ਦਸ਼ਕ ਬਾਅਦ ਦੋਸਤੋ ਇਹ ਵਿਅਕਤੀ ਪ੍ਰਧਾਨ ਮੰਤਰੀ ਬਣਦਾ ਹੈ ਅਤੇ ਇਹ ਕਹਿੰਦੇ ਨੇ ਪਰਮਾਣੂ ਪ੍ਰੀਖਣ ਤੋਂ ਬਾਅਦ ਜੈ ਜਵਾਨ ਜੈ ਕਿਸਾਨ ਦੇ ਨਾਲ ਜੈ ਵਿਗਿਆਨ। ਮੈਂ ਗੱਲ ਕਰ ਰਿਹਾ atalbiharivajpayee ਦੀ। ਦੋਸਤੋ, ਉਹਨਾਂ ਦਾ ਜਨਮ ਦਿਨ ਪੱਚੀ ਦਸੰਬਰ ਨੂੰ ਅਸੀਂ GoodGovernance ਦੇ ਰੂਪ ਦੇ ਵਿੱਚ ਸੈਲੀਬ੍ਰੇਟ ਕਰਦੇ ਹਾਂ। ਉੱਨੀ ਸੌ ਚਾਲੀ ਦੇ ਦਸ਼ਕ ਦੇ ਵਿੱਚ ਪਹਿਲਾਂ ਇਹ ਕੁਇਟ India ਮੂਵਮੈਂਟ, ਭਾਰਤ ਛੱਡੋ ਅੰਦੋਲਨ ਦੇ ਵਿੱਚ ਹਿੱਸਾ ਲੈਂਦੇ ਨੇ, ਫਿਰ ਲਖਨਊ ਤੋਂ ਪੱਤਰਕਾਰ ਦੇ ਰੂਪ ਦੇ ਵਿੱਚ ਆਪਣੇ ਕੈਰੀਅਰ ਦੀ ਸ਼ੁਰੂਆਤ ਕਰਦੇ ਨੇ ਅਤੇ ਰਾਸ਼ਟਰ ਧਰਮ, ਡੇਲੀ ਸਵਦੇਸ਼ ਵਰਗੇ ਨਿਊਜ਼ਪੇਪਰਸ ਦੇ ਐਡੀਟਰ ਦੇ ਤੌਰ ਤੇ ਕੰਮ ਕਰਦੇ ਨੇ ਅਤੇ ਬਾਅਦ ਦੇ ਵਿੱਚ ਉੱਨੀ ਸੌ ਅੜਤਾਲੀ ਦੇ ਵਿੱਚ ਆਰਐਸਐਸ ਦਾ ਨਿਊਜ਼ਪੇਪਰ ਪੰਚਜਨਿਆ, ਉਸ ਦੇ ਵੀ ਪਹਿਲੇ ਸੰਪਾਦਕ ਜੋ ਹੈ ਇਹਨਾਂ ਨੂੰ ਦੀਨ ਦਿਆਲ ਉਪਾਧਿਆਇ ਦੁਆਰਾ ਬਣਾਇਆ ਜਾਂਦਾ ਹੈ। ਉੱਨੀ ਸੌ ਇਕਵੰਜਾ ਦੇ ਵਿੱਚ ਆਰਐਸਐਸ ਨੇ ਆਪਣਾ ਪੋਲੀਟੀਕਲ ਵਿੰਗ, ਜਿਹਨੂੰ ਭਾਰਤੀ ਜਨਸੰਘ ਕਿਹਾ ਜਾਂਦਾ ਹੈ, ਉਸ ਦੀ ਸ਼ੁਰੂਆਤ ਹੋਈ ਤਾਂ ਉਸ ਦੇ ਕੋ-ਫਾਊਂਡਰ ਦੇ ਰੂਪ ਦੇ ਵਿੱਚ ਇਹਨਾਂ ਨੇ ਕੰਮ ਕੀਤਾ ਅਤੇ ਉੱਨੀ ਸੌ ਸਤਵੰਜਾ ਦੇ ਵਿੱਚ ਯੂਪੀ ਦੀ ਬਲਰਾਮਪੁਰ ਸੀਟ ਤੋਂ ਜੋ ਹੈ ਇਹ ਇਲੈਕਸ਼ਨ ਲੜੇ ਅਤੇ ਇਲੈਕਸ਼ਨ ਜਿੱਤ ਗਏ। ਰਾਜਨੀਤੀ ਇੰਨੀ ਰਾਸ ਆਈ ਕਿ ਟੋਟਲ ਦਸ ਵਾਰ ਇਹ ਲੋਕ ਸਭਾ ਦੇ ਸਾਂਸਦ ਰਹੇ, ਦੋ ਵਾਰ ਰਾਜ ਸਭਾ ਦੇ ਵੀ ਸਾਂਸਦ ਰਹੇ ਅਤੇ ਦੇਸ਼ ਦੇ ਵਿਦੇਸ਼ ਮੰਤਰੀ ਹੋਣ ਦੇ ਨਾਲ ਨਾਲ ਤਿੰਨ ਤਿੰਨ ਵਾਰ ਪ੍ਰਧਾਨ ਮੰਤਰੀ ਹੋਣ ਦਾ ਮਾਣ ਵੀ ਹਾਸਲ ਪ੍ਰਾਪਤ ਕੀਤਾ। ਦੋਸਤੋ, ਇਹ ਪਹਿਲੇ ਗੈਰ ਕਾਂਗਰਸੀ ਪ੍ਰਧਾਨ ਮੰਤਰੀ ਸੀ ਜਿਨ੍ਹਾਂ ਨੇ ਪੰਜ ਸਾਲ ਦੀ ਟੈਨਿਓਰ ਆਪਣੀ ਕੰਪਲੀਟ ਕੀਤੀ ਸੀ, ਉੱਨੀ ਸੌ ਨੜਿੰਨਵੇਂ ਤੋਂ ਲੈ ਕੇ ਦੋ ਹਜ਼ਾਰ ਚਾਰ ਤਾਈਂ। ਦੋਸਤੋ, ਅੱਜ ਅਸੀਂ ਗੱਲ ਕਰਾਂਗੇ ਇਹਨਾਂ ਦੇ ਟਾਈਮ ਪੀਰੀਅਡ ਤੇ ਹੋਈ ਕੁਝ ਪ੍ਰਮੁੱਖ ਜੋ ਹੈ ਅਚੀਵਮੈਂਟਸ ਬਾਰੇ, ਜਿਵੇਂ ਕਿ ਉੱਨੀ ਸੌ ਅਠਾਨਵੇਂ ਦੇ ਵਿੱਚ ਗਿਆਰਾਂ ਮਈ ਉੱਨੀ ਸੌ ਅਠਾਨਵੇਂ ਨੂੰ ਰਾਜਸਥਾਨ ਦੇ ਪੋਖਰਨ ਦੇ ਵਿੱਚ ਪਰਮਾਣੂ ਪ੍ਰੀਖਣ ਕੀਤਾ ਗਿਆ, ਜਿਹਨੂੰ ਅਸੀਂ ਆਪਰੇਸ਼ਨ ਸ਼ਕਤੀ ਵੀ ਬੋਲਦੇ ਹਾਂ। ਉੱਨੀ ਸੌ ਨੜਿੰਨਵੇਂ ਦੇ ਵਿੱਚ ਕਾਰਗਿਲ ਵਾਰ ਜੋ ਹੈ ਪਾਕਿਸਤਾਨ ਨਾਲ ਹੁੰਦੀ ਹੈ। ਫਿਰ ਦੋ ਹਜ਼ਾਰ ਇੱਕ ਦੇ ਵਿੱਚ ਦੋਸਤੋ ਇਹਨਾਂ ਦੁਆਰਾ ਜੋ ਹੈ ਜੋ ਸਰਵ ਸਿੱਖਿਆ ਅਭਿਆਨ ਸ਼ੁਰੂ ਕੀਤਾ ਜਾਂਦਾ ਹੈ, ਜੋ ਬਾਅਦ ਦੇ ਵਿੱਚ ਛਿਆਸੀਵੀਂ ਅਮੈਂਡਮੈਂਟ ਹੁੰਦੀ ਹੈ, ਉਹਦੇ ਜ਼ਰੀਏ ਛੇ ਤੋਂ ਚੌਦਾਂ ਸਾਲ ਦੇ ਬੱਚਿਆਂ ਨੂੰ ਸਿੱਖਿਆ ਦਿੱਤੀ ਜਾਏਗੀ, ਇਹ ਫੰਡਾਮੈਂਟਲ ਰਾਈਟ ਦਿੱਤਾ ਜਾਂਦਾ ਹੈ ਅਤੇ ਨਾਲ ਹੀ ਨਾਲ ਡੀਪੀਐਸਪੀ ਦੇ ਵਿੱਚ ਆਰਟੀਕਲ ਪੰਤਾਲੀ ਅਤੇ ਇਕਵੰਜਾ ਇਹ ਵੀ ਜੋੜ ਦਿੱਤੇ ਜਾਂਦੇ ਨੇ। ਇਸ ਤੋਂ ਇਲਾਵਾ ਚਾਹੇ ਉਹ ਚੁਰਾਸੀਵੀਂ ਅਮੈਂਡਮੈਂਟ ਹੋਵੇ, ਜਿਹਦੇ ਵਿੱਚ ਲੋਕ ਸਭਾ ਰਾਜ ਸਭਾ ਦੀਆਂ ਸੀਟਾਂ ਦੋ ਹਜ਼ਾਰ ਛੱਬੀ ਤੱਕ ਇਨਕਰੀਜ਼ ਨਹੀਂ ਹੋਣਗੀਆਂ। ਫਿਰ ਦੋਸਤੋ ਚਾਹੇ ਉਹ ਇਕਾਨਵੇਂ ਅਮੈਂਡਮੈਂਟ ਹੋਵੇ, ਜਿਹਦੇ ਵਿੱਚ ਕੈਬਨਿਟ ਮਿਨਿਸਟਰਸ ਦੀ ਗਿਣਤੀ ਜੋ ਹੈ, ਚਾਹੇ ਉਹ ਸਟੇਟ ਵਿਧਾਨ ਸਭਾ ਹੋਵੇ ਚਾਹੇ ਉਹ ਲੋਕ ਸਭਾ ਹੋਵੇ, ਪੰਦਰਾਂ ਪਰਸੈਂਟ ਤੋਂ ਜ਼ਿਆਦਾ ਜੋ ਹੈ ਨਹੀਂ ਹੋ ਸਕਦੀ। ਇਹ ਤੋਂ ਇਲਾਵਾ ਪ੍ਰਧਾਨ ਮੰਤਰੀ ਗ੍ਰਾਮ ਸੜਕ ਯੋਜਨਾ, ਕਿਸਾਨ ਕ੍ਰੈਡਿਟ ਕਾਰਡ, ਦੋਸਤੋ ਗੋਲਡਨ ਕੁਆਡਰੀਲੇਟਰਲ ਜਿਹਦੇ ਵਿੱਚ ਚਾਰ ਮਹਾਨਗਰ ਨੇ, ਦਿੱਲੀ, ਮੁੰਬਈ, ਕਲਕੱਤਾ, ਮਦਰਾਸ, ਉਹਨਾਂ ਨੂੰ ਨੈਸ਼ਨਲ ਹਾਈਵੇਜ਼ ਨਾਲ ਜੋੜਨਾ, ਚਾਹੇ ਉਹ ਡਾਇਮੰਡ ਕੁਆਡਰੀਲੇਟਰਲ ਹੋਵੇ, ਇਹਨਾਂ ਚਾਰੇ ਮਹਾਨਗਰਾਂ ਨੂੰ ਤੁਸੀਂ ਹਾਈ ਸਪੀਡ ਰੇਲਵੇ ਨਾਲ ਜੋ ਹੈ ਜੋੜਨਾ, ਜਾਂ ਫਿਰ ਚੰਦਰਾਇਨ ਇੱਕ ਨੂੰ ਦੋ ਹਜ਼ਾਰ ਤਿੰਨ ਦੇ ਵਿੱਚ ਪਾਸ ਕਰਨਾ ਹੋਵੇ, ਤਾਂ ਇਹ ਬਹੁਤ ਕੁਝ ਅਚੀਵਮੈਂਟ ਹੈ ਉਹਨਾਂ ਦੇ ਹਿੱਸੇ ਦੇ ਵਿੱਚ ਆਉਂਦੀ ਹੈ। ਉਹਨਾਂ ਨੂੰ ਭਾਰਤ ਦੀ ਰਾਜਨੀਤੀ ਦਾ ਅਜਾਤਸ਼ਤਰੂ ਵੀ ਕਿਹਾ ਜਾਂਦਾ ਹੈ, ਮਤਲਬ ਜਿਸ ਦਾ ਕੋਈ ਵੀ ਦੁਸ਼ਮਣ ਨਾ ਹੋਵੇ ਅਤੇ ਉਹ ਭਾਰਤ ਦੇ ਦੋਸਤੋ ਅਲੱਗ-ਅਲੱਗ ਚਾਰ ਥਾਵਾਂ ਤੋਂ, ਮਤਲਬ ਯੂਪੀ, ਐਮਪੀ, ਗੁਜਰਾਤ ਅਤੇ ਦਿੱਲੀ ਤੋਂ ਲੋਕ ਸਭਾ ਦੇ ਸਾਂਸਦ ਵੀ ਰਹੇ। ਇਹ ਵੀ ਆਪਣੇ ਆਪ ਦੇ ਵਿੱਚ ਇੱਕ ਰਿਕਾਰਡ ਹੈ। ਤਾਂ ਦੋਸਤੋ ਅੱਜ ਜੋ ਹੈ ਉਹਨਾਂ ਦਾ ਜਨਮ ਦਿਨ ਨੂੰ ਲੈ ਕੇ ਇਹ ਸ਼ਾਰਟ ਹੈ, ਤੁਹਾਨੂੰ ਕਿਸ ਤਰ੍ਹਾਂ ਦਾ ਲੱਗਿਆ ਅਤੇ ਤੁਹਾਨੂੰ ਇਸ ਨੂੰ ਤੋਂ ਇਲਾਵਾ ਕੋਈ ਹੋਰ ਵੀ ਤੁਹਾਡੇ ਕੋਲ ਕੋਈ ਜਾਣਕਾਰੀ ਹੋਵੇ ਤਾਂ ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸੋ। ਧੰਨਵਾਦ।